ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਬੱਚਿਆਂ ਨੂੰ ਹੈਗੀ ਸੀ ਛੁੱਟੀ, ਤੇ ਆ ਵੇਖੋ ਬੱਚਿਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਰੌਲਾ ਪਾ ਰਹੇ ਨੇ। ਤੇ ਬੱਚਿਆਂ ਦੀ ਫਰਮਾਇਸ਼ ਤੇ ਆਪਾਂ ਲੱਗੇ ਹਾਂ ਆਲੂ ਵਾਲੇ ਪਰੌਂਠੇ ਬਣਾਉਣ। ਤੇ ਉਹਦੇ ਲਈ ਆਪਾਂ ਇਹ ਆਲੂ ਉਬਾਲ ਲਏ ਨੇ। ਆਲੂ ਉਬਾਲ ਕੇ ਠੰਡੇ ਕਰ ਲਏ ਨੇ। ਜੇਕਰ ਆਪਾਂ ਗਰਮ ਆਲੂਆਂ ਨੂੰ ਉਸੇ ਵੇਲੇ ਧੋ ਕੇ ਤੇ ਛਿਲਕਾ ਲਾਹੀਏ ਤੇ ਉਹ ਨਾ ਪਰੌਂਠੇ ਆਪਣੇ ਲੇਸਲੇ ਜਿਹੇ ਬਣਦੇ ਨੇ, ਲੇਸ ਛੱਡ ਜਾਂਦੇ ਨੇ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਆਲੂਆਂ ਨੂੰ ਉਬਾਲ ਕੇ ਤੇ ਥੋੜ੍ਹੇ ਜਿਹੇ ਠੰਡੇ ਕਰ ਲਏ, ਤੇ ਹੁਣ ਆਪਾਂ ਇਹਦੇ ਛਿਲਕੇ ਉਤਾਰ ਲੈਂਦੇ ਹਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਵਿੱਚ ਲੂਣ, ਮਿਰਚ, ਮਸਾਲਾ ਰਲਾ ਕੇ ਤੇ ਇਹਨਾਂ ਨੂੰ ਪਰੌਂਠੇ ਬਣਾ ਦਿਆਂਗੇ। ਲਓ ਜੀ, ਆਲੂ ਆਪਾਂ ਸਾਰੇ ਛਿੱਲ ਲਏ ਆ ਤੇ ਇੱਧਰ ਲੈ ਆਂਦੀਆਂ ਆਪਾਂ ਮਸਾਲੇ ਵਾਲੀਆਂ ਡੱਬੀਆਂ, ਤੇ ਇਹਨਾਂ ਦੇ ਵਿੱਚ ਮਤਲਬ ਚਾਟ ਮਸਾਲਾ ਤੇ ਧਨੀਆ ਪਾਊਡਰ ਤੇ ਕਾਲੀ ਮਿਰਚ ਪਾਊਡਰ ਤੇ ਥੋੜ੍ਹੀਆਂ ਜਿਹੀਆਂ ਆਪਾਂ ਕਸ਼ਮੀਰੀ ਮਿਰਚਾਂ ਪਾਵਾਂਗੇ, ਕਲਰ ਸੋਹਣਾ ਹੋ ਜਾਏਗਾ। ਤੇ ਦੋ ਬੱਚਿਆਂ ਨੇ ਖਾਣੇ ਆ ਇੱਧਰ ਧਨੀਆ ਤੇ ਪਿਆਜ਼। ਇੱਕ ਬੱਚੇ ਲਈ ਪਹਿਲਾਂ ਬਣਾਵਾਂਗੇ, ਤਾਂ ਹੀ ਮੈਂ ਇੱਥੇ ਦਿਖਾ ਨਹੀਂ ਰਹੀ। ਦੋ ਬੱਚਿਆਂ ਲਈ ਬਣਾਵਾਂਗੀ ਆਹ ਧਨੀਏ ਵਾਲਾ, ਮਤਲਬ ਕਿ ਇਹ ਧਨੀਆ, ਪਿਆਜ਼ ਤੇ ਇਹਦੇ 'ਚ ਨਮਕ ਪਾਇਆ ਹੋਇਆ, ਤੇ ਉਹਦੀ ਇਹ ਇੱਕ ਚਟਨੀ ਟਾਈਪ ਬਣਾ ਕੇ ਉਹ ਵੀ ਇਹਨਾਂ ਦੇ ਵਿੱਚ ਆਲੂਆਂ ਦੇ ਵਿੱਚ ਹੀ ਮਿਕਸ ਕਰਾਂਗੀ। ਪਹਿਲਾਂ ਥੋੜ੍ਹੇ ਜਿਹੇ ਸਿੰਪਲ, ਉਹ ਇੱਕ ਬੱਚਾ ਨਹੀਂ ਖਾਂਦਾ ਗਰੀਨ ਵਾਲਾ, ਜਦ ਕਿ ਖਾਣਾ ਤਾਂ ਚਾਹੀਦਾ, ਪਰ ਉਹ ਰੁੱਸ ਜਾਂਦਾ ਛੋਟਾ ਫਤਿਹ ਸਿੰਘ, ਤੇ ਉਹਦੇ ਲਈ ਅਲੱਗ। ਤੇ ਇਹ ਆਪਾਂ ਹੁਣ ਸਾਰੇ ਮਸਾਲੇ ਇਹਦੇ 'ਚ ਪਾ ਲੈਂਦੇ ਹਾਂ। ਜਿੱਦਾਂ ਪਹਿਲਾਂ ਆਪਾਂ ਪਾਵਾਂਗੇ ਸਿੰਪਲ ਨਮਕ, ਉਹ ਫਿਰ ਮੈਂ ਥੋੜ੍ਹੇ ਜਿਹੇ ਉਹਦੇ ਲਈ ਆਲੂ ਕੱਢ ਲੂੰਗੀ ਤੇ ਬਾਕੀ ਆਲੂਆਂ ਦੇ ਵਿੱਚ ਇਹ ਵਾਲਾ ਪਾਉਂਗੀ। ਤੇ ਲਓ ਜੀ, ਆਪਾਂ ਆਹ ਪਾ ਲਿਆ ਤੇ ਹੁਣ ਆਪਾਂ ਡੱਬੀਆਂ ਖੋਲ੍ਹ ਲੈਂਦੇ ਹਾਂ। ਇੱਧਰ ਆਪਾਂ ਤਵਾ ਧੋ ਕੇ ਰੱਖ ਲਿਆ ਆ, ਤੇ ਆਹ ਹੈਗਾ ਆਪਣੇ ਕੋਲ ਅੰਬਚੂਰ ਪਾਊਡਰ, ਇਹ ਪਾਵਾਂਗੇ। ਇਹਦੇ ਨਾਲ ਆਪਣੇ ਬਹੁਤ ਵਧੀਆ ਬਣਦੇ ਨੇ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਮਸਾਲੇ ਰਲਾ ਲੈਂਦੇ ਹਾਂ ਤੇ ਫਿਰ ਆਪਾਂ ਪਰੌਂਠਿਆਂ ਦੀ ਪੀਠੀ ਤਿਆਰ ਕਰਕੇ ਤੇ ਫਿਰ ਆਪਾਂ ਪਰੌਂਠੇ ਬਣਾਵਾਂਗੇ। ਲਓ ਜੀ, ਪੀਠੀ ਆਪਾਂ ਕਰਕੇ ਰੱਖ ਲਈ ਤਿਆਰ। ਆਪਾਂ ਮੈਸ਼ਰ ਦੇ ਨਾਲ ਕਦੀ ਨਹੀਂ ਕਰਦੇ। ਆਪਾਂ ਦੇਖੋ ਕਿੰਨੀ ਜ਼ਿਆਦਾ ਸੋਹਣੀ ਪੀਠੀ ਤਿਆਰ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ ਪੀਠੀ ਤਿਆਰ ਹੋਈ ਹੈ। ਤੇ ਆਪਾਂ ਮੈਸ਼ਰ ਦੇ ਨਾਲ ਕਦੀ ਨਹੀਂ ਕਰਦੇ, ਹੱਥਾਂ ਨਾਲ ਹੀ ਮੈਂ ਕਰਦੀ ਹੁੰਦੀ ਆਲੂਆਂ ਦਾ ਇਚਕੂ ਪਿਚਕੂ। ਤੇ ਇੱਧਰ ਆਪਾਂ ਕਰਕੇ ਰੱਖ ਲਏ ਨੇ ਪੇੜੇ, ਕਿਉਂਕਿ ਬੱਚੇ ਕਹਿੰਦੇ ਅੱਜ ਸਾਨੂੰ ਉਹ ਬੱਚੇ ਸਿੰਮੂ ਨੂੰ ਕਹਿਣਾ ਨਹੀਂ ਸੀ ਆਉਂਦਾ, ਕਹਿੰਦਾ ਦਾਦੀ ਤੁਸੀਂ ਉਹ ਜਿਹੜੇ ਬਣਾਉਂਦੇ ਹੁੰਦੇ ਨਾ ਦੌੜ ਪਰੌਂਠੇ, ਤੇ ਉਹ ਵਾਲੇ ਬਣਾਇਓ, ਮਤਲਬ ਕਿ ਦੋ ਪਰੌਂਠਿਆਂ ਨੂੰ ਜੋੜ ਕੇ। ਤੇ ਤਾਂ ਕਰਕੇ ਪੇੜੇ ਛੋਟੇ ਛੋਟੇ ਕੀਤੇ ਨੇ ਤੇ ਅੱਧਿਆਂ ਵਿੱਚ ਆਪਾਂ ਇਹ ਚਟਨੀ ਰਲਾ ਲਾਂਗੇ। ਤੇ ਚਲੋ ਜੀ, ਹੁਣ ਆਪਾਂ ਇਹ ਸਾਰਾ ਕੁਛ ਧੋ ਕੇ ਰੱਖ ਲਿਆ ਸੀ, ਚਕਲਾ, ਵੇਲਣਾ, ਤਵਾ, ਤੇ ਹੁਣ ਆਪਾਂ ਕਰਦੇ ਹਾਂ ਤਿਆਰੀ ਤੇ ਇੱਧਰ ਆਪਾਂ ਕਰ ਲੈਂਦੇ ਪੇੜੇ ਲੱਗ ਗਏ, ਇੱਧਰ ਕਰ ਲੈਂਦੇ ਤਵਾ। ਤੇ ਚਲੋ ਜੀ, ਹੁਣ ਆਪਾਂ ਲਾਉਂਦੇ ਹਾਂ ਪਰੌਂਠੇ। ਤੇ ਚਲੋ ਜੀ, ਕਰੀਏ ਤਿਆਰੀ ਪਰੌਂਠਿਆਂ ਦੀ। ਜੀ ਆਹ ਵੇਖੋ ਆਪਣੇ ਦੌੜ ਪਰੌਂਠੇ, ਵੇਖੋ ਕਿੰਨੇ ਜ਼ਿਆਦਾ ਸੋਹਣੇ ਪੱਕੇ ਨੇ। ਇਸ ਤਰ੍ਹਾਂ ਆਪਾਂ ਇੱਕ ਰੋਟੀ ਦੇ ਵਿੱਚ ਥੱਲੇ ਉਹਦੇ 'ਚ ਪਿੱਠੀ ਭਰ ਕੇ ਤੇ ਉੱਪਰ, ਤਕਰੀਬਨ ਸਾਰੇ ਆਪਣੇ ਆਪਾਂ ਇਸੇ ਤਰ੍ਹਾਂ ਬਣਾਉਂਦੇ ਹਾਂ। ਜੀ, ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਇਸ ਤਰ੍ਹਾਂ ਬਣਾ ਲਾਂਗੇ। ਜੀ, ਬੱਚਿਆਂ ਦੀ ਰੋਟੀ ਹੋ ਗਈ ਤਿਆਰ। ਤੇ ਹੁਣ ਆਪਾਂ ਆਲੂ ਵਾਲੇ ਪਰੌਂਠੇ ਇਸ ਤਰ੍ਹਾਂ ਬੱਚਿਆਂ ਨੂੰ ਵਰਤਾ ਦਿੰਦੇ ਆ। ਤੇ ਆਹ ਆਪਣੇ ਆਲੂ ਵਾਲੇ ਪਰੌਂਠੇ ਨਾਲ ਹੋ ਗਏ ਆਪਣੇ ਆਹ ਬੂੰਦੀ ਵਾਲਾ ਦਹੀਂ, ਤੇ ਬੱਚੇ ਖੁਸ਼ ਹੋ ਕੇ ਖਾ ਲੈਣਗੇ। ਤੇ ਚਲੋ ਜੀ, ਹੁਣ ਵਰਤਾ ਦਿਓ ਜੀ।